ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Dilpreet Dhillon ਦੀ। Dilpreet Dhillon ਦੀ ਜ਼ਿੰਦਗੀ ਦੇ ਵਿੱਚ ਨਵੀਂ ਖੁਸ਼ੀ ਆਈ ਹੈ, ਉਹ ਪਿਤਾ ਬਣ ਚੁੱਕੇ ਨੇ। ਹਾਲਾਂਕਿ ਉਹਨਾਂ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਦੁੱਗਣੀਆਂ ਤਿੱਗਣੀਆਂ ਹੋ ਚੁੱਕੀਆਂ ਨੇ। ਸੋ ਇਸ ਖੁਸ਼ੀ ਦਾ ਇਜ਼ਹਾਰ, ਇਸ ਖੁਸ਼ੀ ਦਾ ਖੁਲਾਸਾ ਖੁਦ Dilpreet Dhillon ਦੇ ਵੱਲੋਂ ਕੀਤਾ ਗਿਆ। ਸੋ ਫਿਲਹਾਲ ਸੋਸ਼ਲ ਮੀਡੀਆ ਦੇ ਉੱਤੇ ਢਿੱਲੋਂ ਨੂੰ ਵਧਾਈਆਂ ਦੇਣ ਦਾ ਢੇਰ ਲੱਗਾ ਹੋਇਆ ਹੈ, ਤਾਂਤਾ ਲੱਗਿਆ ਹੋਇਆ ਹੈ। ਹਰ ਕੋਈ Dilpreet Dhillon ਨੂੰ ਕਮੈਂਟਸ ਦੇ ਰਾਹੀਂ, ਮੈਸੇਜਸ ਦੇ ਰਾਹੀਂ ਵਧਾਈਆਂ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਗੀਤਕਾਰੀ ਤੋਂ, ਗੀਤਾਂ ਤੋਂ ਕਿਲਕਾਰੀਆਂ ਤੱਕ ਦਾ ਸਫ਼ਰ ਜਿਹੜਾ ਹੈ Dilpreet Dhillon ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਕੀਤਾ ਹੈ ਤੇ ਇੱਕ ਨਵਾਂ ਸਫ਼ਰ ਕਹਿ ਸਕਦੇ ਹਾਂ ਕਿ ਹੁਣ ਕਿਲਕਾਰੀਆਂ ਤੋਂ ਬਾਅਦ ਦਾ Dilpreet Dhillon ਦਾ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ Dilpreet Dhillon ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਦਿਖਾਈ ਦੇ ਰਿਹਾ ਹੈ ਤੇ ਹਾਲਾਂਕਿ ਚਿਹਰਾ ਜਿਹੜਾ ਹੈ ਉਹ ਫਿਲਹਾਲ ਰਿਵੀਲ ਨਹੀਂ ਕੀਤਾ ਗਿਆ, ਪਰ ਜੋ ਕੈਪ ਇਸ ਬੱਚੇ ਦੇ ਸਿਰ ਦੇ ਉੱਤੇ ਲਾਈ ਗਈ ਹੈ ਉਹ ਤੇ ਢਿੱਲੋਂ ਲਿਖਿਆ ਹੋਇਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਕੈਪਸ਼ਨ ਦਿੱਤਾ ਹੈ welcome. ਸੋ welcome ਦੇ ਨਾਲ ਢੇਰ ਸਾਰੀਆਂ ਵਧਾਈਆਂ Dilpreet Dhillon ਨੂੰ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ। Dilpreet Dhillon ਨੂੰ ਵਧਾਈਆਂ ਦੇਣ ਦਾ ਤਾਂਤਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਸੋ ਖੈਰ ਫਿਲਹਾਲ ਕਿਸੇ ਕਿਸੇ ਨੇ Dilpreet Dhillon ਨੂੰ ਹਲੇ ਵਧਾਈ ਨਹੀਂ ਦਿੱਤੀ ਹੈ ਜਾਂ ਇਸ ਖੁਸ਼ੀ ਦਾ ਇਜ਼ਹਾਰ ਨਹੀਂ ਕੀਤਾ। ਸੋ ਜਲਦੀ ਜਾਓ, Dilpreet Dhillon ਨੂੰ ਇਸ ਖੁਸ਼ੀ ਦਾ ਕਹਿ ਸਕਦੇ ਹਾਂ ਕਿ ਜ਼ਰੂਰ ਇਨਾਮ ਦਿਓ। ਸੋ ਇਸ ਦੇ ਨਾਲ ਹੀ Dilpreet Dhillon ਦੇ ਵੱਲੋਂ ਗੀਤਕਾਰੀ ਤੋਂ ਲੈ ਕੇ ਕਿਲਕਾਰੀਆਂ ਤੱਕ ਦਾ ਸਫ਼ਰ ਬੜਾ ਬਖੂਬੀ ਕਿਸ ਤਰੀਕੇ ਦੇ ਨਾਲ ਤੈਅ ਹੋਇਆ ਹੈ, ਸੋ ਇਸ ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਵਿਖਾਈ ਦੇ ਰਿਹਾ ਹੈ। ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਬੈਕ ਟੂ ਬੈਕ ਹਰ ਕੋਈ ਗੀਤਕਾਰ, ਹਰ ਕੋਈ ਕਲਾਕਾਰ ਸ਼ੋਜ਼ ਲਾਉਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਵਿਆਹਾਂ ਦੇ ਸੀਜ਼ਨ ਤੋਂ ਕੁਝ ਸਮਾਂ ਪਹਿਲਾਂ ਗੀਤਕਾਰਾਂ ਦੇ ਵੱਲੋਂ ਆਪਣੇ ਨਵੇਂ ਗੀਤ ਕੱਢਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਤਾਂ ਕਿ ਇਹ ਗੀਤ ਉਹ ਇਹਨਾਂ ਵੈਡਿੰਗਸ ਦੇ ਵਿੱਚ ਇਸਤੇਮਾਲ ਕਰਨ ਤੇ ਹਰ ਕਿਸੇ ਦੀ ਖੁਸ਼ੀ ਦੇ ਵਿੱਚ ਇਜ਼ਾਫਾ ਜ਼ਰੂਰ ਕਰਨ। ਇਸੇ ਦੇ ਵਿਚਕਾਰ Kanwar ਗਰੇਵਾਲ, Kanwar ਗਰੇਵਾਲ ਦਾ ਇੱਕ ਗੀਤ ਰਿਲੀਜ਼ ਹੁੰਦਾ ਇਸ ਵੈਡਿੰਗ ਸੀਜ਼ਨ ਤੋਂ ਪਹਿਲਾਂ। ਹਾਲਾਂਕਿ ਇਹ ਗੀਤ ਕੁਝ ਸੋਸ਼ਲ ਮੀਡੀਆ ਦੇ ਉੱਤੇ ਵਿਆਹਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਹਿੱਟ ਕਰ ਰਿਹਾ ਹੈ ਕਿ ਹਰ ਕੋਈ ਹੁਣ Kanwar ਗਰੇਵਾਲ ਦਾ ਸ਼ੋਅ ਲਾਉਣ ਦੀ ਡਿਮਾਂਡ ਕਰ ਰਿਹਾ ਹੈ। ਸੋ ਜਿੱਥੇ ਇੱਕ ਪਾਸੇ Kanwar ਗਰੇਵਾਲ ਦੇ ਸ਼ੋਜ਼ ਆਲਰੇਡੀ ਇਸ ਸੀਜ਼ਨ ਦੇ ਵਿੱਚ ਬੁੱਕ ਸੀ, ਇਸ ਗੀਤ ਨੂੰ ਲੈ ਕੇ, ਉਹਨਾਂ ਦੇ ਇਸ ਪਰਫਾਰਮੈਂਸ ਨੂੰ ਲੈ ਕੇ, ਸਟੇਜ ਪਰਫਾਰਮੈਂਸ ਨੂੰ ਲੈ ਕੇ ਹਰ ਕੋਈ Kanwar ਗਰੇਵਾਲ ਦੇ ਸ਼ੋਜ਼ ਦੇ ਵਿੱਚ ਇਜ਼ਾਫਾ ਕਰ ਰਿਹਾ ਹੈ। ਹਰ ਕੋਈ Kanwar ਗਰੇਵਾਲ ਨੂੰ ਆਪਣੇ ਸ਼ੋਅ ਦੇ ਵਿੱਚ, ਆਪਣੀ ਵੈਡਿੰਗ ਦੇ ਵਿੱਚ ਬੁਲਾਉਣ ਦੀ ਮੰਗ ਕਰ ਰਿਹਾ ਹੈ। ਹਾਲਾਂਕਿ ਉਹਨਾਂ ਦਾ ਗੀਤ ਰਿਲੀਜ਼ ਹੁੰਦਾ ਹੈ ਜੇਠ ਤੇ ਜਠਾਣੀ। ਸੋ ਇਹ ਜਿਹੜੀਆਂ ਲਾਈਨਾਂ ਨੇ Kanwar ਗਰੇਵਾਲ ਦੇ ਵੱਲੋਂ ਗਾਈਆਂ ਹੋਈਆਂ ਸੋਸ਼ਲ ਮੀਡੀਆ ਦੇ ਉੱਤੇ ਹਰ ਕਿਤੇ ਪਾਸੇ ਕਹਿ ਸਕਦੇ ਕਿ ਟ੍ਰੈਂਡ ਜ਼ਰੂਰ ਕਰ ਰਹੀਆਂ ਨੇ ਤੇ ਉੱਥੇ ਹੀ Kanwar ਗਰੇਵਾਲ ਤੋਂ ਜਿਸ ਤਰੀਕੇ ਦੇ ਨਾਲ ਇਸ ਲਾਈਨਾਂ ਦੇ ਉੱਤੇ, ਇਹਨਾਂ ਗੀਤਾਂ ਦੇ ਉੱਤੇ ਹਰ ਕਿਸੇ ਨੂੰ ਝੁਮਾਇਆ ਜਾਂਦਾ ਹੈ, ਹਰ ਕੋਈ ਹੁਣ Kanwar ਗਰੇਵਾਲ ਦੇ ਇਸ ਗੀਤ ਦੀ, ਇਸ ਸ਼ੋਅ ਦੀ ਡਿਮਾਂਡ ਕਰਦਾ ਹੋਇਆ ਨਜ਼ਰ ਆ ਰਿਹਾ ਹੈ।
ਸੱਸ ਲੜਦੀ, ਮੈਂ ਨਹੀਂ ਮੰਨਦਾ ਕਿ ਤੁਹਾਡਾ ਸਹੁਰਾ ਲੜਦਾ, ਮੈਂ ਨਹੀਂ ਮੰਨਦਾ। ਸਹੁਰੇ ਐਵੇਂ ਬਦਨਾਮ ਕੀਤੇ ਜਾ ਰਹੇ ਨੇ। ਸਹੁਰੇ ਤਾਂ ਸਾਰਾ ਬੰਦੇ ਆ, ਸਾਰੀਆਂ ਸੱਸਾਂ ਦੀ ਆਪਾਂ ਗਾਰੰਟੀ ਨਹੀਂ ਲੈਂਦੇ। ਪਰ ਸੱਸ ਲੜਦੀ, ਸੱਸ ਲੜਦੀ, ਕਿਉਂ ਲੜਦਾ ਕਰਾਂਗੀ ਲੜਦੀ, ਪਰ ਜੇ ਕਿਤੇ ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਸੁਣ ਲੋ ਪ੍ਰਾਹੁਣਿਆ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਤੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ ਸੁਣ ਮੁੰਡਿਆ, ਮੈਨੂੰ ਵੀ ਲੜਦੀ ਨੂੰ ਸੁਣ।
ਦੂਜੇ ਪਾਸੇ ਗੁਰਸ਼ਬਦ ਫਿਲਹਾਲ ਇੱਕ ਵਿਆਹ ਸਮਾਗਮ ਦੇ ਵਿੱਚ ਪਹੁੰਚਦੇ ਨੇ ਤੇ ਇਸ ਸੀਜ਼ਨ ਦੇ ਵਿੱਚ, ਇਸ ਵੈਡਿੰਗ ਕਹਿ ਸਕਦੇ ਹਾਂ ਕਿ ਸਮਾਗਮ ਦੇ ਵਿੱਚ ਹੋਰ ਵੀ ਕਈ ਪੰਜਾਬੀ ਕਲਾਕਾਰ ਇਕੱਠੇ ਹੋਏ ਨੇ। ਹਾਲਾਂਕਿ ਇੱਕੋ ਸਟੇਜ ਦੇ ਉੱਤੇ ਕਈ ਸਾਰੇ ਕਲਾਕਾਰ ਇਕੱਠੇ ਵੇਖੇ ਗਏ ਨੇ। ਫਿਲਹਾਲ ਇਸ ਚੀਜ਼ ਦਾ ਖੁਲਾਸਾ ਨਹੀਂ ਕੀਤਾ ਗਿਆ ਕਿ ਆਖਿਰਕਾਰ ਕਿਸ ਚੀਜ਼ ਦਾ ਵਿਆਹ ਹੈ, ਕਿਹਦਾ ਵਿਆਹ ਹੈ, ਕਿਉਂਕਿ ਇਹ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਹੋ ਸਕਦਾ ਹੈ ਕਿ ਪੰਜਾਬੀ ਇੰਡਸਟਰੀ ਦਾ ਹੀ ਕੋਈ ਚਿਹਰਾ ਹੋਵੇ ਜੋ ਆਫ the camera ਹੋਵੇ, ਜਿਨ੍ਹਾਂ ਦੀ ਖੁਸ਼ੀ ਦੇ ਵਿੱਚ ਇਹ ਸਾਰੇ ਕਲਾਕਾਰ ਸ਼ਾਮਲ ਹੋਏ ਨੇ। ਸੋ ਫਿਲਹਾਲ ਜੋ ਝਲਕੀਆਂ ਸਾਹਮਣੇ ਆਈਆਂ ਨੇ, ਉਹ ਗੁਰਸ਼ਬਦ ਦੀਆਂ ਸਾਹਮਣੇ ਆਈਆਂ ਨੇ। ਗੁਰਸ਼ਬਦ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਇੰਡਸਟਰੀ ਦੇ ਹੋਰ ਸਾਰੇ ਕਲਾਕਾਰ, ਜਿਸ ਦੇ ਵਿੱਚ ਬਲਰਾਜ ਸਿਆਲ ਵੀ ਨਜ਼ਰ ਆ ਰਹੇ ਨੇ। ਸੋ ਕਈ ਸਾਰੇ ਇੰਡਸਟਰੀ ਦੇ ਕਲਾਕਾਰ ਇਸ ਵਿਆਹ ਦੇ ਵਿੱਚ ਪਹੁੰਚੇ ਨੇ।
ਇਹੋ ਜਿਹਾ ਢੋਲ ਤੇ ਪਰੋਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ ਤੇ ਆਉਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ ਤੇ ਆਉਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ।
ਪੰਜਾਬੀ ਗਾਇਕਾ ਬਾਨੀ ਸੰਧੂ ਜਿਸ ਤਰੀਕੇ ਦੇ ਨਾਲ ਮਿਊਜ਼ਿਕ ਦੇ ਨਾਲ ਇੰਨਾ ਬਖੂਬੀ ਗਾਉਂਦੀ ਹੈ, ਉਸ ਤਰੀਕੇ ਦੇ ਨਾਲ ਉਹ ਵਿਦਆਊਟ ਮਿਊਜ਼ਿਕ ਵੀ ਓਨਾ ਹੀ ਸੁਰੀਲਾ ਗਾਉਂਦੀ ਹੈ। ਸੋ ਫਿਲਹਾਲ ਬਾਨੀ ਸੰਧੂ ਨੇ ਆਪਣਾ ਦੀ ਫੇਵਰਿਟ Song guitar ਦੇ ਨਾਲ ਸਾਰਿਆਂ ਨੂੰ ਸੁਣਾਇਆ, ਗੁਲਾਬੀ ਆਂਖੇ। ਹਾਲਾਂਕਿ ਨਾ ਸਿਰਫ ਬਾਨੀ ਸੰਧੂ ਦਾ ਫੇਵਰਿਟ ਗੀਤ ਹੈ, ਬਲਕਿ ਹਰ ਸੁਣਨ ਵਾਲੇ ਦਾ, ਹਰ ਦੇਖਣ ਵਾਲੇ ਦਾ ਇਹ ਗੀਤ ਦੀ ਡਿਮਾਂਡ ਹਰ ਕਿਸੇ ਕਲਾਕਾਰ ਜਾਂ ਗੀਤਕਾਰ ਤੋਂ ਜ਼ਰੂਰ ਰਹਿੰਦੀ ਹੈ। ਸੋ ਡਿਮਾਂਡ ਦੇ ਉੱਤੇ ਬਾਨੀ ਸੰਧੂ ਨੇ ਖੂਬਸੂਰਤ ਗੀਤ ਗਿਟਾਰ ਦੇ ਰਾਹੀਂ ਸਾਰਿਆਂ ਨੂੰ ਸੁਣਾਇਆ। ਆਓ ਵੇਖਦੇ ਹਾਂ ਸੁਰੀਲੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਗੀਤ।
गुलाबी आंखें जो तेरी देखी, शराबी ये दिल हो गया। संभालो मुझको ओ मेरे यारो, संभलना मुश्किल हो गया। दिल में मेरे ख्वाब तेरे, तस्वीरें जैसे हों दीवार पे। तुझ पे फिदा मैं क्यों हुआ, आता है गुस्सा मुझे प्यार पे। मैं लुट गया मान के दिल का कहा, मैं कहीं का ना रहा, क्या करूं मैं दिलरुबा। बुरा ये जादू तेरी आंखों का, ये मेरा कातिल हो गया। गुलाबी आंखें जो तेरी देखी, शराबी ये दिल हो गया। संभालो मुझको ओ मेरे यारो, संभलना।
ਤੇ ਉੱਥੇ ਹੀ ਰਣਜੀਤ ਬਾਵਾ ਰਣਜੀਤ ਬਾਵਾ ਦੇ ਵੱਲੋਂ ਵੀ ਲਗਾਤਾਰ ਹਰ ਕਿਸੇ ਦੇ ਵਿਆਹ ਦੇ ਉੱਤੇ ਰੌਣਕਾਂ ਲਾਈਆਂ ਜਾ ਰਹੀਆਂ ਨੇ, ਧਮਾਲਾਂ ਮਚਾਈਆਂ ਜਾ ਰਹੀਆਂ ਨੇ, ਹਰ ਕਿਸੇ ਨੂੰ ਨੱਚਣ ਦੇ ਉੱਤੇ ਮਜਬੂਰ ਕੀਤਾ ਜਾ ਰਿਹਾ ਹੈ। ਰਣਜੀਤ ਬਾਵਾ ਦੇ ਵੱਲੋਂ back to back live shows ਲਗਾਏ ਜਾ ਰਹੇ ਨੇ। ਨਵਾਂ ਲਾਈਵ ਸ਼ੋਅ ਰਣਜੀਤ ਬਾਵਾ ਦੇ ਵੱਲੋਂ ਪਰਫਾਰਮ ਕੀਤਾ ਗਿਆ। ਸੋ ਵੇਖਦੇ ਹਾਂ ਬਾਵਾ ਦੇ ਖੂਬਸੂਰਤ ਗੀਤਾਂ ਦੇ ਉੱਤੇ ਇਸ ਸਮਾਗਮ ਦਾ ਖੂਬਸੂਰਤ ਦ੍ਰਿਸ਼।
ਇੱਕ ਵੇੜੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਇੱਕ ਵੇੜੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ, ਪਿਆਰੇ ਨੇ। ਓ ਜਿੱਥੇ ਆਪਣੇ ਖੜਦੇ ਖੜਦਾ ਹੋ ਨਹੀਂ, ਓਏ ਅੱਬਾ ਜਾਇਆਂ ਨਾਲ ਹੈ ਸਾਡੇ ਸਾਹ ਹੋਵਣ। ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂਗੇ, ਰੱਬਾ ਮੇਰੇ ਇਹੋ ਭੈਣ ਭਰਾ ਹੋਵਣ। ਓਏ ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂਗੇ, ਓਏ।
ਕਰਨ Aujla ਦੇ Dubai ਕਨਸਰਟ ਦੀ ਹਾਈਪ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀ। ਹਾਲਾਂਕਿ ਹਰ ਕਿਸੇ ਨੇ ਜਿਹੜੀਆਂ ਬੁਕਿੰਗਸ ਨੇ ਜਾਂ ਸ਼ੋਜ਼ ਬੁੱਕ ਕਰਨੇ ਬਹੁਤ ਟਾਈਮ ਪਹਿਲੇ ਸ਼ੁਰੂ ਕਰ ਦਿੱਤੇ ਸੀ, ਸੀਟਸ ਬੁੱਕ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਪਰ ਫਿਲਹਾਲ ਜਦੋਂ ਕਰਨ Aujla ਦਾ ਇਹ ਸ਼ੋਅ ਹੋ ਜਾਂਦਾ ਹੈ ਤਾਂ ਘਰ ਬੈਠੇ ਜਿਨ੍ਹਾਂ ਨੇ ਇਹ ਮੌਕਾ ਮਿਸ ਕੀਤਾ ਸੀ, ਉਹ ਵੀ ਹੁਣ ਰਿਗਰੈਟ ਜ਼ਰੂਰ ਫੀਲ ਕਰ ਰਿਹਾ ਕਿ ਸਾਨੂੰ ਕਰਨ Aujla ਦੇ ਇਸ ਸ਼ੋਅ ਦੇ ਵਿੱਚ ਪਹੁੰਚਣਾ ਚਾਹੀਦਾ ਸੀ। ਪਰ ਫਿਲਹਾਲ ਇਹ ਖੁਸ਼ਖਬਰੀ ਕਰਨ Aujla ਦੇ ਵੱਲੋਂ ਹੈ ਕਿ ਉਹ ਇੰਡੀਆ ਟੂਰ ਕਰਨ ਜਾ ਰਹੇ ਨੇ। ਇੰਡੀਆ ਟੂਰ ਦੇ ਵਿੱਚ ਉਹਨਾਂ ਦੇ back to back shows book ਨੇ। ਸੋ ਜਿਨ੍ਹਾਂ ਨੇ ਇਹ ਮੌਕਾ ਗਵਾਇਆ, ਉਹ ਉਹਨਾਂ ਦੇ ਇਹ ਸ਼ੋਜ਼ ਨੂੰ ਬੁੱਕ ਕਰ ਸਕਦੇ ਨੇ। ਕਰਨ Aujla ਦੀ ਖੂਬਸੂਰਤ ਕੈਮਿਸਟਰੀ, ਉਹਨਾਂ ਦੀ ਪਰਫਾਰਮੈਂਸ ਨੂੰ ਵੇਖ ਸਕਦੇ ਨੇ। ਇਸੇ ਦੇ ਵਿਚਕਾਰ ਕਰਨ Aujla ਦੀ Dubai ਵਾਪਸੀ ਬਰਦਾਸ਼ਤ ਨਹੀਂ ਕੀਤੀ ਜਾ ਰਹੀ। ਹਾਲਾਂਕਿ Dubai ਦੇ ਵਿੱਚ ਜਿਹੜੇ ਚਾਹਣ ਵਾਲੇ ਉਹਨਾਂ ਨੂੰ ਵੇਖਣ ਦੇ ਲਈ ਪਹੁੰਚੇ ਸੀ, ਉਹਨਾਂ ਦੇ ਇਸ ਕਨਸਰਟ ਨੂੰ ਜਿਨ੍ਹਾਂ ਨੇ ਵੇਖਿਆ, ਉਹਨਾਂ ਦੇ ਗੀਤਾਂ ਨੂੰ ਸੁਣਿਆ, ਉਹ ਹਰ ਕੋਈ ਹੁਣ ਕਰਨ Aujla ਦੀ ਦੁਬਾਰਾ ਦੁਬਈ ਦੀ ਮੰਗ ਕਰ ਰਹੇ ਨੇ ਆਉਣ ਦੇ, ਕਿ ਉਹ ਜਲਦ ਤੋਂ ਜਲਦ ਆਪਣਾ ਅਗਲਾ ਕਨਸਰਟ ਦੁਬਈ ਦੇ ਵਿੱਚ ਆਰਗੇਨਾਈਜ਼ ਕਰਨ, ਤਾਂ ਕਿ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਕਰਨ Aujla ਨੂੰ ਉੱਥੇ ਸੁਣਨ ਦਾ, ਉਹਨਾਂ ਨੂੰ ਦੇਖਣ ਦਾ, ਉੱਥੇ ਪਰਫਾਰਮ ਕਰਨ ਦਾ ਮੌਕਾ ਮਿਲੇ।
Karan Aujla is like a dream come true for me.
We are from Pakistan and we really love the Karan Aujla.
Came all the way from Riyadh, Saudi to watch Karan Aujla.
Aujla baby, hi baby.
Love you, Karan.
Her concert for you. I'll do anything for to see you, to hug you.
Karan's like my favorite artist. I've been waiting for him to come to U A E for like ages.
ਕਿੰਨਾ ਸੋਹਣਾ ਲੱਗਦਾ ਮੇਰਾ ਨਾਮ।
ਅਜੇ ਤੇਰੇ ਤੇ ਮਰ ਜਾ। Karan Aujla, love you.
Kakkar ਪਰਿਵਾਰ ਦੀ ਆਵਾਜ਼ ਦਾ ਹਰ ਕੋਈ ਦੀਵਾਨਾ, ਚਾਹੇ ਉਹ ਨੇਹਾ ਕੱਕੜ ਹੋਵੇ, ਟੋਨੀ ਕੱਕੜ ਹੋਵੇ ਜਾਂ ਸੋਨੂ ਕੱਕੜ ਹੋਣ। ਸੋ ਤਿੰਨਾਂ ਦੀ ਹੀ ਆਵਾਜ਼ ਬਹੁਤ ਸੁਰੀਲੀ ਹੈ। ਹਰ ਕਿਸੇ ਨੇ ਪੰਜਾਬੀ ਇੰਡਸਟਰੀ ਤੋਂ ਲੈ ਕੇ bollywood ਇੰਡਸਟਰੀ ਦੇ ਵਿੱਚ ਇੱਕ ਚੰਗਾ ਨਾਮ ਖੱਟਿਆ। ਇਸ ਦੇ ਵਿਚਕਾਰ ਸੋਨੂ ਕੱਕੜ ਦੇ ਵੱਲੋਂ ਬਹੁਤ ਸੁਰੀਲੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਗੀਤ ਗਾਇਆ ਗਿਆ। ਹਾਲਾਂਕਿ ਇਹ ਗੀਤ ਹੈ ਮਾਸਟਰ ਸਲੀਮ ਦਾ। ਇਸ ਗੀਤ ਨੂੰ ਜਦੋਂ ਵੀ ਸੁਣਿਆ ਜਾਂਦਾ ਹੈ, ਹਮੇਸ਼ਾ ਅੱਖਾਂ ਭਰਦੀਆਂ ਨੇ। ਹਰ ਕੋਈ ਆਪਣੇ ਕਹਿ ਸਕਦਾ ਕਿ ਮਨੋਭਾਵਾਂ ਦੇ ਨਾਲ ਇਸ ਗੀਤ ਨੂੰ ਜ਼ਰੂਰ ਸੁਣਦਾ। ਸੋ ਸੋਨੂ ਕੱਕੜ ਦੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਗੀਤ ਸੁਣਦੇ ਹਾਂ।
ਰਹਿਣਾ ਗਲ ਹੈ ਪਿਆਰ ਵਾਲੇ ਸੱਜਣਾ ਵੇ, ਤੇਰੇ ਲਈ ਤੇ ਮੈਂ ਤਾਂ ਛੇੜੀ, ਕੈਸੇ ਜੁੜ ਖ਼ਵਾਬ ਤੇਰੇ ਨਾਲ ਜਾ ਕੇ ਕਰ ਗਏ ਓ ਸੱਜਣਾ ਵੇ ਤੇਰੀ, ਤੇਰੇ ਬਿਨਾਂ ਅਸੀਂ ਜੀਣਾ ਅਸੀਂ ਚਾਹਿਆ ਵੀ ਕਦੀ ਨਾ, ਤੂੰ ਤੇ ਸੋਚਿਆ ਵੀ ਨਾ, ਬੇਕਮਾਲ ਹੋ ਗਿਆ ਹੈ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। Thank you.
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.